ਮੈਂ ਭਾਈ ਸਤਵੰਤ ਸਿੰਘ, ਸੁਪੁੱਤਰ shaheed bhai kehar singh, ਦਿੱਲੀ ਨਿਵਾਸੀ। 2019 ਦੀ ਗੱਲ ਹੈ, ਜਦ ਕਰੋਨਾ ਦਾ ਕਾਲ ਚੱਲ ਰਿਹਾ ਸੀ, ਤੇ ਮੈਂ ਫੇਸਬੁੱਕ ਤੇ ਇੰਟਰਵਿਊ ਦੇਖ ਰਿਹਾ ਸੀ। ਉਹਦੇ 'ਚ ਇੱਕ ਬੰਦਾ ਨਾ ਰਵੀ ਸਿੰਘ ਜੀ ਬਾਰੇ, ਖਾਲਸਾ ਏਡ ਬਾਰੇ ਬੜਾ ਬੋਲ ਰਿਹਾ ਸੀ। ਕਹਿੰਦਾ ਸੀ ਇਹ ਸਿੱਖਾਂ ਦੀ ਮਦਦ ਨਹੀਂ ਕਰਦੇ, ਸ਼ਹੀਦ ਪਰਿਵਾਰਾਂ ਦੀ ਮਦਦ ਨਹੀਂ ਕਰਦੇ। ਤੇ ਮੈਂ ਵੀ ਉਹਦੇ 'ਚ ਇੱਕ ਆਪਣਾ ਕਮੈਂਟ ਦੇ ਦਿੱਤੀ ਸੀ ਵੀ ਅਸੀਂ ਵੀ ਸ਼ਹੀਦ ਪਰਿਵਾਰ ਆ, ਪਰ ਕਈ ਸਾਡਾ ਕੋਈ ਕੰਟੈਕਟ ਨਹੀਂ ਹੋ ਪਾਇਆ। ਥੋੜੇ ਦਿਨ ਹੀ ਬਾਅਦ ਮੈਨੂੰ ਇੱਕ ਫੋਨ ਆਇਆ ਸੀ ਵੀ ਤੁਸੀਂ ਇਸ ਨੰਬਰ ਤੇ ਖਾਲਸਾ ਏਡ ਨਾਲ ਫੋਨ ਗੱਲਬਾਤ ਕਰੋ। ਤੇ ਮੈਂ ਫਿਰ ਉਹ ਤੇ ਉਹਨਾਂ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਸੀ ਮੈਂ ਵੀ ਇੱਦਾਂ shaheed bhai kehar singh ਦਾ ਬੇਟਾ। ਤੇ ਫਿਰ ਉਹਨਾਂ ਨੇ ਮੇਰੀ ਰਵੀ ਸਿੰਘ ਜੀ ਨਾਲ ਵੀ ਗੱਲ ਕਰਾਈ। ਫਿਰ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਮੇਲ ਕਰੋ, ਅਸੀਂ ਮੇਲ ਕੀਤੀ ਤਾਂ ਉਹਦੇ 'ਚ ਅਸੀਂ ਲਿਖਿਆ ਸੀ ਵੀ ਮੇਰਾ ਬੈਂਕ ਇੰਨਾ ਲੋਨ ਹੈਗਾ ਤੇ ਤੁਸੀਂ ਅਗਰ ਮੈਨੂੰ ਦੇ ਸਕਦੇ ਹੋ। ਫਿਰ ਉਹਨਾਂ ਨੇ ਕਿਹਾ ਸੀ ਤੁਹਾਨੂੰ ਐਜ਼ ਏ ਕੈਸ਼ ਨਹੀਂ ਦੇ ਸਕਦੇ, ਤੁਹਾਡੇ ਲੋਨ ਨੂੰ ਅਸੀਂ ਮਾਫ ਕਰ, ਅਕਾਊਂਟ 'ਚ ਪਾ ਕੇ ਨਾ ਮਾਫ ਕਰ ਸਕਦੇ ਹਾਂ। ਤੇ ਫਿਰ ਉਹਨਾਂ ਦੇ ਵਿੱਚ ਉਹਨਾਂ ਨੇ ਮੇਰਾ ਉਹ ਪੈਸਾ ਜਮ੍ਹਾਂ ਕਰਾ ਕੇ ਮੇਰਾ ਉਹ ਲੋਨ ਮਾਫ ਕਰਵਾ ਦਿੱਤਾ ਸੀ। 2022 ਦੇ ਵਿੱਚ ਮੈਨੂੰ ਨਾ ਬ੍ਰੇਨ ਸਟ੍ਰੋਕ ਹੋ ਗਿਆ ਸੀ, ਤਦ ਵੀ ਮੈਨੂੰ ਇੱਕ ਫੋਨ ਆਇਆ ਸੀ, ਉਹਨਾਂ ਨੇ ਕਿਹਾ ਸੀ ਭਾਈ ਸਾਹਿਬ ਸਾਨੂੰ ਪਤਾ ਲੱਗਿਆ ਤੁਹਾਨੂੰ ਇਹਦਾ ਬ੍ਰੇਨ ਸਟ੍ਰੋਕ ਹੋਇਆ ਤੇ ਅਸੀਂ ਮਦਦ ਕਰਨਾ ਚਾਹੁੰਦੇ ਹਾਂ, ਤੇ ਜਿਹੜਾ ਤੁਹਾਡਾ ਬਿੱਲ ਹੈ ਅਸੀਂ ਤੁਸੀਂ ਦੱਸੋ ਉਸ ਹਸਪੀਟਲ ਅਸੀਂ ਜਮ੍ਹਾਂ ਕਰਾ ਦਿੰਦੇ ਹਾਂ। ਬਾਬਾ ਨਾਨਕ ਜੀ ਦਾ ਸੇਵਾ ਦਾ ਸਾਨੂੰ ਦਿੱਤਾ ਸੀ, ਉਹਦੇ 'ਚ ਇਹ ਨਹੀਂ ਦੇਖਿਆ ਸੀ ਸਿਰਫ ਸਿੱਖਾਂ ਦੀ ਜਾਂ ਹਿੰਦੂਆਂ ਦੀ ਕਿਸੇ ਹੋਰ ਦੀ ਕਰਨੀ ਹੈ, ਮਾਨਵਤਾ ਦੀ ਸੇਵਾ ਕਰਨੀ ਹੈ। ਸਾਡੇ ਡੈਵਿਡ ਜੀ ਵੀ ਕਹਿੰਦੇ ਹੁੰਦੇ ਸੀ, ਸਿਮਰਨ ਅਤੇ ਸੇਵਾ। ਸਿਮਰਨ ਉਸ ਦਾ ਕਰਨਾ ਜਿਹੜਾ ਸਾਰਿਆਂ ਤੋਂ ਅੱਗੇ ਹੈ, ਸੇਵਾ ਉਸ ਦੀ ਕਰਨੀ ਜਿਹੜਾ ਸਾਰਿਆਂ ਤੋਂ ਪਿੱਛੇ ਹੈ, ਚਾਹੇ ਪੜ੍ਹਾਈ ਚਾਹੇ ਹਾਲਾਤ ਹੈ ਉਹਦੇ ਮਾੜੇ ਹੈ ਜਾਂ ਪੈਸੇ ਹੈ, ਇਹ ਦੋ ਚੀਜ਼ਾਂ ਉਹਨਾਂ ਨੇ ਦੱਸੀਆਂ ਸੀ। ਉਹੀ ਗੱਲ ਰਵੀ ਸਿੰਘ ਜੀ ਦੀ ਹੈ, ਉਹ ਹਰ ਜਗ੍ਹਾ ਸਰਕਾਰਾਂ ਨਹੀਂ ਪਹੁੰਚਦੀਆਂ ਪਰ ਉਹ ਪਹੁੰਚ ਜਾਂਦੇ ਆ। ਮੈਂ ਬੈਂਕ 'ਚ ਜੋਬ ਸੀ ਨਾ, ਇੱਕ ਕੁੜੀ ਨੇ ਮੈਨੂੰ ਦੋ ਪਤਾ ਨਹੀਂ 2500 ਰੁਪਏ ਦਿੱਤੇ ਸੀ, ਕਹਿੰਦੀ ਇਹ ਮੈਂ ਨਾ ਖਾਲਸਾ ਏਡ ਨੂੰ ਦੇਣੇ। ਉਸ ਵਕਤ ਮੈਨੂੰ ਪਤਾ ਨਹੀਂ ਸੀ ਖਿਆਲ। ਫਿਰ ਮੈਂ ਆਪਣੇ ਗੁਰਦੁਆਰੇ ਦੇ ਇੱਕ ਬੰਦੇ ਨੇ ਬੈਨਰ ਲਗਾਉਂਦਾ ਸੀ, ਉਹਨੂੰ ਪਤਾ ਕੀਤਾ, ਉਹਨੇ ਮੈਨੂੰ ਫਿਰ ਅਕਾਊਂਟ ਨੰਬਰ ਦਿੱਤਾ, ਕਹਿੰਦਾ ਤੁਸੀਂ ਇਸ ਅਕਾਊਂਟ 'ਚ ਪਾ ਦੇਣਾ। ਤੇ ਮੈਂ ਉਹ ਕੁੜੀ ਦਾ ਦੱਸੋ, ਹਿੰਦੂ ਕੁੜੀ ਸੀ, ਉਹਨੇ ਸਿਰਫ 2500 ਹੋਰ ਕਿਸੇ ਨੂੰ ਦੇ ਕੇ ਮੈਨੂੰ ਕਿਹਾ ਵੀ ਖਾਲਸਾ ਏਡ ਨੂੰ ਦੇ ਦੇਣਾ। ਕਿੰਨੀ ਬੜੀ ਮਾਣ ਵਾਲੀ ਗੱਲ ਹੈ। ਉਹਦਾ ਅਮਾਉਂਟ ਛੋਟਾ ਜਿਹਾ 2500, ਲੇਕਿਨ ਅਸੀਂ ਉਹਦੀ ਸ਼ਰਧਾ ਦੇਖਦੇ ਸੀ ਕਿ ਕਿਸੇ ਹੋਰ ਨੂੰ ਨਾ, ਕਿ ਉਹਨੇ ਸਪੈਸ਼ਲੀ ਕਿਹਾ ਸੀ ਖਾਲਸਾ ਏਡ ਨੂੰ ਦਿਓ। ਮੈਂ ਦੇਖੋ, ਮੈਂ ਫੇਸਬੁੱਕ ਤੇ ਦੇਖਦਾ ਵੀ ਖਾਲਸਾ ਏਡ ਬਾਰੇ ਜਿੰਨੇ ਵੀ ਉਹ ਗਲਤ ਮਲਤ ਬੋਲਦੇ ਹੈ, ਉਹ ਜ਼ਿਆਦਾਤਰ ਸਿੱਖ ਹੀ ਹੁੰਦੇ ਹੈ। ਮੈਂ ਕਿਸੇ ਹੋਰ ਧਰਮ ਜਾਂ ਕਿਸੇ ਸਮਾਜ ਦੇ ਬੰਦੇ ਨੂੰ ਇਹ ਕਹਿੰਦਾ ਨਹੀਂ ਦੇਖਿਆ ਇਹ ਖਾਲਸਾ ਏਡ ਇੱਦਾਂ ਕਰਦੇ ਹੈ, ਇੱਦਾਂ ਕਰਦੇ ਹੈ। ਲੇਕਿਨ ਜਿਹੜੇ ਉਹ ਵੀ ਜਿਹੜੇ ਕੋਈ ਜ਼ਿਆਦਾ ਬੰਦੇ ਨਹੀਂ ਹੈ, ਬੜੇ ਗਿਣੇ ਚੁਣੇ ਹੈਗੇ, ਕੋਈ ਜ਼ਿਆਦਾ ਬਕਵਾਸ ਕਰਦੇ ਆ ਵੀ ਇਹਨਾਂ ਨੂੰ ਪੈਸਾ ਬੜਾ ਇਕੱਠਾ ਹੋ ਗਿਆ ਇਹਨਾਂ ਕੋ, ਇਹ ਅਸੀਂ ਤਾਂ ਸਿੱਖਾਂ ਵਾਸਤੇ ਨਹੀਂ ਕਰਦੇ, ਦੂਜਿਆਂ ਵਾਸਤੇ ਐਵੇਂ ਹੀ ਲੁਟਾ ਦਿੰਦੇ ਆ। ਇਹ ਚੀਜ਼ ਗਲਤ। ਮੈਂ ਕਹਿੰਦਾ ਵੀ ਸੇਵਾ ਕਰਨੀ ਹੈ। ਅਸੀਂ ਵੀ ਜਦ langar ਲਗਾਉਂਦੇ ਹਾਂ ਤਾਂ ਅਸੀਂ ਇਹ ਨਹੀਂ ਦੇਖਦੇ ਵੀ ਸਿਰਫ ਸਿੱਖਾਂ ਨੂੰ ਦਈਏ ਜਾਂ ਕਿਸੇ ਨੂੰ ਦਈਏ। ਜਿਹੜਾ ਆ ਗਿਆ ਉਹਨੂੰ, ਜਿਹਨੂੰ ਲੋੜਵੰਦ ਹੈ ਉਹਨੂੰ ਦੇਣੀ ਚਾਹੀਦੀ ਹੈ, ਚਾਹੇ ਕੋਈ ਹੋਏ। ਕਿ ਮੈਂ ਬਹੁਤ ਧੰਨਵਾਦ ਕਰਦਾ ਰਵੀ ਸਿੰਘ ਜੀ ਦਾ, ਇਹਨਾਂ ਨੇ ਜਿਹੜਾ ਪ੍ਰੋਜੈਕਟ ਬਣਾਇਆ ਹੋਇਆ ਹੈ।